ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਛੀਆਂਪਾੜੀ। ਛੀਆਂਪਾੜੀ ਪਿੰਡ ਦੋਸਤੋ, ਤਹਿਸੀਲ ਜ਼ੀਰਾ, ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ। ਮਖੂ ਤੋਂ ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ ਆ ਸਾਰੀ। ਖਡੂਰ ਪਿੰਡ ਬਿਲਕੁਲ ਨਾਲ ਆ, ਠੀਕ ਹੈ ਜੀ। ਵਾਰਸ ਵਾਲਾ ਇਹ ਵੀ ਪਿੰਡ ਥੋੜੀ ਦੂਰੀ ਤੇ। ਇੱਕ ਪਾਸੇ ਦੋਸਤੋ ਪੀਰ ਮੁਹੰਮਦ ਤੇ ਲਹਿਰਾ, ਇਹ ਵੀ ਪਿੰਡ ਜਿਹੜੇ ਆ ਥੋੜੀ ਥੋੜੀ ਦੂਰੀ ਤੇ ਨਾਲ ਨਾਲ ਰਹਿ ਜਾਂਦੇ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਛੀਆਂਪਾੜੀ ਕਰਨੀ ਆ, ਵੀਰ ਗੁਰਵਿੰਦਰ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ ਦੋਸਤੋ, ਇਸ ਘਰੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ, ਪਸ਼ੂ ਤੁਹਾਨੂੰ ਦਿਖਾਈ ਦੇ ਆ ਨਵੇਂ ਨਵੇਂ। ਤੇ ਮੱਝਾਂ ਝੋਟੀਆਂ ਬੇਸ਼ੱਕ ਦੋਸਤੋ ਵੱਡੀਆਂ ਹੁੰਦੀਆਂ ਨੇ, ਠੀਕ ਆ ਜੀ, ਚੰਗੇ ਮੁੱਲ ਵਾਲੀਆਂ ਹੁੰਦੀਆਂ ਨੇ ਤੇ ਚੰਗੇ ਦੁੱਧ ਰਿਕਾਰਡ ਵਾਲੀਆਂ ਹੁੰਦੀਆਂ ਨੇ। ਸੋ ਬਾਕੀ ਪਸ਼ੂ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ, ਇਸ ਕਵਰੇਜ ਵਿੱਚ ਆਪਾਂ ਤਿੰਨ ਦਿਖਾਉਣੇ ਆ। ਦੋ ਮੱਝਾਂ ਝੋਟੀਆਂ ਜਿਹੜੀਆਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਗੱਭਣ। ਤਿੰਨ ਪਸ਼ੂਆਂ ਦੀ ਨਰਕ ਪਰਖ ਤਸੱਲੀ ਆ, ਤੁਸੀਂ ਘਰ ਵਿਜ਼ਿਟ ਆਣ ਕੇ ਜਿਹੜੀ ਕਰਕੇ ਦੋਸਤੋ ਤਸੱਲੀ ਕਰ ਸਕਦਾ ਕੋਈ ਵੀਰ। ਸੋਏ ਸੋਏ ਨਗ ਦੋ ਟਾਈਮ ਚੋਲੋ, ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰ ਸਕਦੇ ਜੇ, ਠੀਕ ਆ। ਤੇ ਤਿੰਨ ਵਹਿੜਾਂ ਵੀ ਹੈਗੀਆਂ, ਠੀਕ ਹੈ ਜੀ। ਛੇ ਨਗ ਨੇ ਟੋਟਲ, ਤਿੰਨ ਹੀ ਮੱਝਾਂ ਝੋਟੀਆਂ ਨੇ ਤੇ ਤਿੰਨ ਹੀ ਵਹਿੜਾਂ ਨੇ। ਛੇ ਨਗ ਤੁਹਾਨੂੰ ਦਿਖਾ ਦਾਂਗੇ ਦੋਸਤੋ ਪੂਰੀ ਤਸੱਲੀ ਦੇ ਨਾਲ। ਸੋ ਵੀਡੀਓ ਦੇ ਨਾਲ ਐਂਡ ਤੱਕ, ਅੰਤ ਤੱਕ ਜਰੂਰ ਬਣੇ ਰਹੋ। ਕੱਲੇ ਕੱਲੇ ਨਗ ਦੀ ਜਿਹੜੀ ਇਨਫੋਰਮੇਸ਼ਨ ਆ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ। ਰੇਟ ਭਾਅ ਪੜਤਾ ਜੋ ਵੀ ਆ ਇਸੇ ਵੀਡੀਓ ਦੇ ਵਿੱਚ ਆਪਾਂ ਮੈਂਸ਼ਨ ਕਰ ਦਾਂਗੇ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਵਿੰਦਰ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ, ਕੀ ਡਿਟੇਲ ਰਹੂਗੀ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਠਾਕ ਹੋ?
ਹਾਂਜੀ ਹਾਂਜੀ ਵਧੀਆ ਜੀ।
ਠੀਕ। ਅੱਛਾ ਗੁਰਵਿੰਦਰ ਵੀਰੇ, ਅੱਜ ਪਸ਼ੂ ਟੋਟਲ ਛੇ ਨਗ ਨੇ ਆ।
ਹਾਂਜੀ, ਤਿੰਨ ਮੱਝਾਂ ਵਾ ਤੇ ਦੋ ਗਾਵਾਂ ਵਾ।
ਅੱਛਾ, ਮੱਝਾਂ ਦੇ ਵਿੱਚ ਤਾਂ ਤਿੰਨ, ਦੋ ਆਪਣੇ ਕੋਲ ਮੱਝਾਂ ਸੂਈਆਂ ਸਵਾਈਆਂ ਨੇ ਤੇ ਇੱਕ ਗੱਭਣ, ਤੇ ਵਹਿੜਾਂ ਦੇ ਵਿੱਚ ਆ?
ਹਾਂ, ਇੱਕ ਗੱਭਣ ਆ ਜੀ ਤੇ ਗਾਵਾਂ 'ਚ ਦੋ ਗੱਭਣਾਂ ਵਾ, ਇੱਕ ਸੂਈ ਹੋਈ ਆ।
ਅੱਛਾ ਜੀ, ਇੱਕ ਸੂਈ ਆ, ਠੀਕ ਆ ਜੀ।
ਹਾਂਜੀ
ਤੇ ਆਜੋ ਕਰੀਏ ਇਨਫੋਰਮੇਸ਼ਨ ਸਾਂਝੀ। ਅੱਛਾ ਗੁਰਵਿੰਦਰ ਵੀਰ, ਪਹਿਲੇ ਨੰਬਰ ਤੋਂ ਆਪਾਂ ਇਹ ਝੋਟੀ ਦੇਖ ਰਹੇ ਹਾਂ।
ਹਾਂਜੀ
ਹਾਈਟ ਕੱਦ ਮੈਂ ਨਾ ਵੀ ਫੁੱਲ ਬਟਾ ਫੁੱਲ ਐਕਸਟਰਾ ਆਰਡੀਨਰੀ ਆ ਸਾਰੇ ਪਾਸਿਓਂ, ਥਣ ਭਾਂਡਾ ਵੀ ਚੰਗਾ ਤੇ ਕੱਦ ਕੁੱਦ ਦੇ ਮੈਨੂੰ ਤਾਂ ਪੂਰੇ ਰਿਕਾਰਡ ਤੋੜੀ ਆ।
ਹਾਂਜੀ, ਬਹੁਤ ਵਧੀਆ।
ਤੇ ਕੀ ਇਨਫੋਰਮੇਸ਼ਨ ਆ ਵੀਰ ਇਸ ਝੋਟੀ ਦੀ?
ਹਾਂਜੀ, ਇਹ ਵੀਰੇ ਹਰਿਆਣਿਓਂ ਲਿਆਂਦੀ ਸੀ ਬੰਦੇ ਨੇ ਕਿਸੇ ਨੇ, ਜਿੱਥੋਂ ਲਈ ਆਪਾਂ, ਉਹਨਾਂ ਦਾ ਨਾ ਲੜਕਾ ਬਾਹਰ ਚਲੇ ਗਿਆ ਮੰਨ ਲਓ।
ਆ ਹਾਂਜੀ, ਹੂੰ, ਠੀਕ ਹੈ।
ਹਾਂ, ਤੇ ਇਹ ਰਾਤ ਦੀ ਸੂਈ ਹੋਈ ਆ ਹੁਣ।
ਅੱਛਾ, ਰਾਤ ਹੀ ਸੂਈ ਆ,
ਹਾਂ, ਰਾਤ ਸੂਈ ਆ, ਤੜਕੇ ਆਪਾਂ ਦੁੱਧ ਦੇ ਥੱਲੇ ਚੋਇਆ ਹੋਇਆ ਸਾਢੇ ਪੰਜ ਕਿੱਲੋ।
ਠੀਕ ਹੈ ਜੀ,
ਹਾਂਜੀ, ਹੁਣ ਸ਼ਾਮਾਂ ਨੂੰ ਫੇਰ ਚੋਵਾਂਗੇ ਹੁਣ।
ਠੀਕ ਹੈ, ਠੀਕ ਆ। ਸੋ ਵਧੀਆ ਚੰਗੀ ਸਟਾਰਟਿੰਗ ਹੈ ਬੌਲੇ ਦੇ ਉੱਤੇ, ਹਨਾ?
ਬਹੁਤ ਵਧੀਆ ਜੀ, ਚਵਾਈ ਬਹੁਤ ਸੋਹਣੀ।
ਠੀਕ ਆ। ਸੋ ਦੋਸਤੋ ਅੱਜ ਪੱਚੀ ਹੈ, ਕੱਲ ਚੌਵੀ ਅਕਤੂਬਰ ਨੂੰ ਰਾਤ ਹੀ ਸੂਈ ਆ। ਅੱਜ ਮਾਰਨਿੰਗ ਇੱਕ ਡੰਗ ਦੀ ਜਿਹੜੀ ਸੁਬਾਹ ਚਵਾਈ ਹੋਈ ਆ, ਤੇ ਮਗਰ ਬੱਚਾ ਵੀ ਫੀਮੇਲ ਕਾਫ ਹੀ ਲੱਗਦਾ ਮੈਨੂੰ, ਕੱਟੀ ਆ, ਕੱਟੀ ਵੀ ਜੈਡ ਬਲੈਕ ਹੀ ਹੈ ਨਾ ਸਾਰੀ ਜਿਹੜੀ ਦੋਸਤੋ, ਇੱਕ ਰੰਗ ਬਿਲਕੁਲ ਕਾਲੇ ਰੰਗ ਦੇ ਵਿੱਚ ਮਗਰ ਕੱਟੀ ਆ।
ਹਾਂਜੀ, ਕੱਟੀ ਹੈ। ਹਾਂਜੀ,
ਤੇ ਹਰਿਆਣੇ ਦੀ ਜੰਪਲ ਆ, ਠੀਕ ਹੈ ਜੀ, ਹਰਿਆਣੇ ਦੀ ਬਰੀਡ ਆ, ਉੱਥੋਂ ਦੀ ਜੰਮੀ ਪਲੀ ਆ। ਸੋ ਨਾਰਮਲੀ ਜੋ ਦੋਸਤੋ ਇੱਕ ਪੂਰਾ ਬਾਡੀ ਬਣਤਰ, ਪੂਰਾ ਸਟਰਕਚਰ ਵੇਖ ਕੇ ਨਾਰਮਲੀ ਤੁਹਾਨੂੰ ਜਿਹੜਾ ਪਤਾ ਲੱਗ ਜਾਣਾ, ਠੀਕ ਆ। ਸੋ ਆਰਡਰ ਕੁਆਲਿਟੀ ਕਾਫੀ ਚੰਗੀ ਆ, ਸਪੈਸ਼ਲ ਆਰਡਰ ਲੱਗਾ। ਤੇ ਗੁਰਵਿੰਦਰ ਵੀਰੇ, ਜਿੱਦਾਂ ਕਿ ਪਿੱਛੋਂ ਆਈ ਆਪਣੇ ਕੋਲ, ਕੋਈ ਪੁੱਛਿਆ ਮਿਲਕ ਰਿਕਾਰਡ ਪਹਿਲੇ ਸੂਬੇ ਦਾ ਕੁਛ?
ਇਹ ਵੀਰੇ ਪਹਿਲੇ ਸੂਏ ਨੇ ਦੁੱਧ ਦਿੱਤਾ ਵਾ ਸੋਲਾਂ ਕਿੱਲੋ।
ਅੱਛਾ ਜੀ, ਠੀਕ ਆ।
ਹਾਂਜੀ ਹਾਂ, ਐਰਕੀ ਤਾਂ ਮਾਲਕ ਦੀ ਕਿਰਪਾ ਨਾਲ ਵੀਹ ਪਲੱਸ ਹੀ ਕਰੂਗੀ।
ਤੇ ਹੁਣ ਵੀ ਚੰਗੀ ਉਮੀਦ ਹੈਗੀ ਹੈ ਨਾ? ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਪਹਿਲੇ ਸੂਬੇ ਘੱਟੋ ਘੱਟ ਵੀ ਸੋਲਾਂ ਲੀਟਰ ਦੀ ਮਿਲਕਿੰਗ ਰਹੀ ਆ। ਬਹੁਤ ਚੰਗਾ ਤੇ ਬਹੁਤ ਜ਼ਿਆਦਾ ਦੁੱਧ ਹੁੰਦਾ ਦੋਸਤੋ, ਤੇ ਚੰਗੀ ਬਰੀਡ ਹੀ ਦੇ ਸਕਦੀ ਆ। ਚੰਗਾ ਰਵਾ, ਚੰਗਾ ਜਿਹੜਾ ਘਰਾਣਾ ਜਿਹੜਾ ਦੋਸਤੋ, ਬੈਕਗ੍ਰਾਉਂਡ ਜਿਹੜੀ ਚੰਗੀ, ਉਹੀ ਪਸ਼ੂ ਦੁੱਧ ਦੇ ਸਕਦਾ, ਠੀਕ ਆ। ਤੇ ਬਾਕੀ ਆਰਡਰ ਇੱਕ ਵਾਰੀ ਤੁਹਾਨੂੰ ਬਿਲਕੁਲ ਨਜ਼ਦੀਕੀ ਤੋਂ ਦਿਖਾਉਣੇ ਆ, ਥਣ ਤੁਹਾਨੂੰ ਦਿਖਾਉਣੇ ਆ। ਦੇਖੋ ਕੋਈ ਪੰਜ ਕੁ ਕਿਲੋ ਜਿਹੜੀ ਅੱਜ ਮਾਰਨਿੰਗ ਚਵਾਈ ਬੌਲੇ ਦੀ ਕੀਤੀ ਆ ਅੱਜ ਸਵੇਰ ਇੱਕ ਡੰਗ ਦੀ, ਹੁਣ ਦੂਜੇ ਡੰਗ ਦੀ ਅੱਜ ਬਿਲਕੁਲ ਸ਼ਾਮ ਨੂੰ ਜਿਹੜੀ ਚਵਾਈ ਕੀਤੀ ਜਾਣੀ ਆ, ਠੀਕ ਆ। ਸੋ ਬਾਕੀ ਥਣ ਤੁਹਾਨੂੰ ਵੇਖੋ, ਵੰਡ ਵੇਖੋ, ਬਿਲਕੁਲ ਚੱਪੇ ਚੱਪੇ ਤੇ ਚੌਂ ਚੌਂ ਇੰਚਾਂ ਤੇ ਜਿਹੜਾ ਦੋਸਤੋ ਥਣ, ਸਪੇਸ ਜਿਹੜੀ ਸੋਹਣੀ ਆ, ਮੁੱਠੀ ਥਣ ਆ। ਗੁਰਵਿੰਦਰ ਖੁੱਲ ਗਏ ਵੀਰ, ਆਹ ਦੇਖੋ ਜੀ, ਠੀਕ ਆ। ਸੋ ਹਾਈਟ ਜਿੱਥੋਂ ਤੱਕ ਦੋਸਤੋ ਹਾਈਟ ਕੱਦ ਵੱਡਾ, ਆਰਡਰ ਕੁਆਲਿਟੀ ਕਾਫੀ ਸੋਹਣੀ ਆ, ਤੇ ਨਾਲ ਦੀ ਨਾਲ ਜਿਹੜਾ ਇੱਕ ਬਹੁਤ ਬਿਲਕੁਲ ਬਹੁਤ ਵਧੀਆ ਚੰਗਾ ਪਸ਼ੂ ਧਨ ਆ। ਸੋ ਚੰਗੀ ਮਿਲਕਿੰਗ ਕਰਵਾ ਦੂਗੀ ਇਹ ਝੋਟੀ, ਠੀਕ ਆ। ਹਵਾਨਾ ਲੇਵਾ ਜਿੰਨਾ ਅਗਾਂਹ ਨੂੰ ਆਪਾਂ ਦੇਖ ਰਹੇ ਦੋਸਤੋ, ਬੈਕ ਸਾਈਡ ਨੂੰ ਵੀ ਪ੍ਰੋਪਰ ਓਨਾ ਹੀ ਹੈਗਾ, ਠੀਕ ਆ। ਆਹ ਦੇਖੋ ਥੋੜਾ ਬੱਚੇ ਦਾ ਕਰਦੀ ਆ, ਹਾਂ ਕੋਈ ਗੱਲ ਨਹੀਂ, ਠੀਕ ਆ ਜੀ।
ਬੱਚੇ ਦਾ ਕਰਦੀ ਹੈ।
ਸ਼ਾਨਦਾਰ ਤੇ ਪੂਰੀ ਜਾਨਦਾਰ ਕੁਆਲਿਟੀ ਵਾਲੀ ਜਿਹੜੀ ਦੋਸਤੋ ਇਹ ਝੋਟੀ ਆ। ਵੇਖੋ ਪੁੱਠੇ ਪੱਠੇ ਦੀ ਚੌੜਾਈ ਕਾਫੀ ਜ਼ਿਆਦੀ ਆ, ਰਾਜੀ ਆ, ਵਜਨ ਲੋਡ ਪੂਰਾ, ਠੀਕ ਆ। ਥੋੜਾ ਆਉਣ ਤੋਰ ਲਿਓ ਗੁਰਵਿੰਦਰ, ਲੰਮਾ ਹੀ ਤੋਰ ਦਿਆ, ਕੋਈ ਨਹੀਂ ਉਧਰੋਂ ਲੈ ਆਉਣੇ। ਆਹ ਦੇਖੋ ਜੀ, ਠੀਕ ਆ। ਸੋ ਕਮਾਲਾਂ ਕਰੀ ਬੈਠੀ ਹੈ ਦੋਸਤੋ ਝੋਟੀ, ਨੋ ਡਾਊਟ, ਕਿਸੇ ਪਾਸਿਓਂ ਕੋਈ ਸ਼ੱਕ ਨਹੀਂਗਾ, ਕਿਸੇ ਪਾਸਿਓਂ ਖੁੰਝੀ ਨਹੀਂਗੀ। ਸੋ ਪਸੰਦ ਆਊਗੀ, ਜਿੱਡੀ ਅਵੇਲੇਬਲ ਆ ਦੋਸਤੋ, ਉਚਾਈ ਕੱਦ ਵੀ ਓਡਾ ਹੀ ਆ ਪ੍ਰੋਪਰ, ਤੇ ਵੰਡ ਵੁੰਡ ਕਾਫੀ ਜ਼ਿਆਦੀ ਆ। ਸੋਹਣਾ ਮਿਲਕਿੰਗ ਦੀ ਜਿਹੜੀ ਦੋਸਤੋ ਸੋਹਣੇ ਮਿਲਕੀ ਚੰਗੇ ਦੁੱਧ ਦੀ ਇਸ ਤੋਂ ਆਸ ਕੀਤੀ ਜਾਂਦੀ ਹੈ, ਠੀਕ ਹੈ ਜੀ। ਆਹ ਦੇਖੋ ਜੀ। ਸੋ ਬੱਚੇ ਦਾ ਜਿੱਦਾਂ ਕਿ ਦੋਸਤੋ ਬਿਲਕੁਲ ਤਾਜ਼ੀ ਸੂਣ ਕਰਕੇ ਬੱਚੇ ਦਾ ਵਧੇਰੇ ਕਰਦਾ ਪਸ਼ੂ, ਉਸੇ ਤਰ੍ਹਾਂ ਤੁਸੀਂ ਆ ਵੇਖੋ ਬਿਲਕੁਲ ਮਗਰ ਕੱਟੀ ਫੀਮੇਲ ਕਾਫ। ਅੱਛਾ ਗੁਰਵਿੰਦਰ ਵੀਰੇ, ਕੀ ਡਿਮਾਂਡ ਰਹੂਗੀ ਇਸ ਝੋਟੀ ਦੀ?
ਇਹਦਾ ਇੱਕ ਲੱਖ ਪੰਤਾਲੀ ਹਜ਼ਾਰ ਮੰਗਦੇ ਜੀ।
ਇੱਕ ਪੰਤਾਲੀ, ਠੀਕ ਹੈ, ਇੱਕ ਲੱਖ ਪੰਤਾਲੀ ਹਜ਼ਾਰ ਦੋਸਤੋ ਡਿਮਾਂਡ ਆ ਇਸ ਝੋਟੀ ਦੀ, ਠੀਕ ਆ।
ਹਾਂਜੀ।
ਸੋ ਬਾਕੀ ਮਿਲਕਿੰਗ ਜਿਹੜੀ ਆ ਸੋਲਾਂ ਲੀਟਰ ਤੋਂ ਪਲੱਸ ਚੱਲੂਗੀ ਇਸ ਵਾਰ, ਇੰਨਾ ਤੁਸੀਂ ਆਈਡੀਆ ਰੱਖ ਕੇ ਜਿਹੜਾ ਸੌਦਾ ਕਰ ਸਕਦੇ ਜੀ, ਠੀਕ ਆ। ਬਾਕੀ ਥਣ ਭਾਂਡਾ ਪੂਰਾ ਵਜਨ ਵਜੂਦ ਆ ਇਸ ਝੋਟੀ ਦਾ, ਬਿਲਕੁਲ ਤੁਹਾਡੇ ਸਾਹਮਣੇ। ਆਹ ਦੇਖੋ, ਠੀਕ ਆ ਗੁਰਵਿੰਦਰ, ਇੱਕ ਪੰਤਾਲੀ ਦੇ ਵਿੱਚੋਂ ਛੋਟ ਚ ਆਪਾਂ ਮਾਨਤਾਨ ਹੋ ਜਾਊਗਾ ਨਾ ਜੀ, ਕੋਈ ਫਿਕਸ ਤਾਂ ਨਹੀਂ ਹੈਗਾ ਮੁੱਲ?
ਕੋਈ ਨਹੀਂ ਕਰ, ਨਹੀਂ ਨਹੀਂ ਕਰ ਦਾਂਗੇ ਵੀਰੇ।
ਲਓ ਜੀ, ਤੋ ਦੂਜੇ ਨੰਬਰ ਤੇ ਆਪਣੇ ਕੋਲ ਇਹ ਆ ਗਈ ਮੱਝ, ਇਹ ਗੱਭਣ ਆ ਜੀ।
ਹਾਂਜੀ। ਇਹ ਗੱਭਣਾ ਵੀਰੇ, ਇਹ ਤੀਜੇ ਸੂਏ ਸੂਣਾ ਹੁਣ ਇਹਨੇ, ਤੀਜਾ ਜੀ।
ਇਹ ਕਿੰਨਵਾਂ ਸੂਆ ਸੂੰਦੀ ਪਈ ਹੁਣ? ਦੂਜਾ ਸੂਆ, ਤੀਜਾ ਦਿਨ ਲੈ ਜੂ ਅਜੇ।
ਹਾਂਜੀ। ਦਿਨ ਬਸ ਦੋ ਚਾਰ ਹੀ ਲਊਗੀ।
ਹੂੰ ਠੀਕ ਆ ਜੀ, ਦੋ ਚਾਰ ਦਿਨ ਦਾ ਸਮਾਂ ਲੈਂਦੀ ਹੈ ਦੋਸਤੋ, ਬਾਕੀ ਸੂਆ ਤੀਜਾ ਸੂਣਾ, ਠੀਕ ਆ।
ਹਾਂਜੀ।
ਤੇ ਬਿਲਕੁਲ ਪਿੰਡਾ ਵੇਖੋ ਤੁਸੀਂ, ਪਤਲੇ ਪਿੰਡੇ ਦੀ ਆ ਤੇ ਚੰਗੀ ਆ, ਠੀਕ ਆ। ਆਰਡਰ ਕੁਆਲਿਟੀ ਚੰਗੀ ਆ। ਬਾਕੀ ਤਿੱਪਣ ਤੁੱਪਣ ਐਨ ਵਧੀਆ ਜੀ, ਬਰਾਬਰੂ ਬਿਲਕੁਲ ਪੋਲਾ ਰਹੂਗਾ।
ਬਹੁਤ ਵਧੀਆ ਵੀਰੇ, ਬਹੁਤ ਵਧੀਆ। ਹਾਂਜੀ ਹਾਂਜੀ, ਬਹੁਤ ਸੋਹਣੀ।
ਲਿਆਓ ਜੀ ਗੁਰਵਿੰਦਰ ਬਾਈ, ਇਹ ਵੀ ਤੋਰ ਦਈਏ।
ਸੋ ਸੂਆ ਦੋਸਤੋ ਤੀਜਾ, ਬੇਸ਼ੱਕ ਕੋਈ ਪੰਜ ਚਾਰ ਕੁ ਦਿਨ ਦਾ ਸਮਾਂ ਲੈਂਦੀ ਆ, ਤੇ ਉਸ ਹਿਸਾਬ ਵੰਡਦਾ ਤੁਸੀਂ ਜਿਹੜਾ ਫੋਨ ਕਰ ਸਕਦੇ ਹੋ, ਵੀਰ ਦੇ ਨਾਲ ਗੱਲਬਾਤ ਕਰ ਲਿਓ, ਠੀਕ ਆ। ਤੇ ਢਿੱਲ ਢੁੱਲ ਹੈਗੀ ਆ ਜੇ ਦੋ ਚੌਂ ਪੰਜਾਂ ਦਿਨਾਂ ਦੇ ਵਿੱਚ ਜੇਕਰ ਦੋਸਤੋ ਸਮੇਂ ਦੇ ਦੌਰਾਨ ਕੱਢ ਲਏ ਪੂਰੀ। ਠੀਕ, ਹਾਈਟ ਕੋਈ ਵੀਰ ਮੀਡੀਅਮ ਮੰਨ ਕੇ ਸੌਦਾ ਕਰ ਸਕਦਾ। ਇੱਕ ਪਹਿਲਾਂ ਆਪਾਂ ਤੁਹਾਨੂੰ ਝੋਟੀ ਦਿਖਾਈ ਸੀ, ਉਹ ਦੋਸਤੋ ਫੁੱਲ ਵੱਡੇ ਸਾਈਜ਼ ਦੀ ਝੋਟੀ ਆ, ਠੀਕ ਆ। ਤੇ ਇਸ ਮੱਝ ਨਾਰਮਲੀ ਇੱਕ ਆਪਾਂ ਨੀਲੀ ਰਾਵੀ ਦੇ ਪਸ਼ੂ ਵੇਖਦੇ ਹਾਂ ਮਧਰੀ ਡੌਲੀ ਵਾਲੇ, ਤੇ ਹਾਈਟ ਵੈਸੇ ਜਿੱਡੀ ਜੰਮੀ ਪਲੀ ਆ ਦੋਸਤੋ, ਹਾਈਟ ਵੱਡੀਆਂ ਦੇ ਵਿੱਚ ਹੀ ਅਕਾਊਂਟ ਤੁਸੀਂ ਕਰ ਸਕਦੇ, ਵੱਡੀ ਹੀ ਮੱਝ ਜਾਪਦੀ ਆ, ਪਰ ਵੈਸੇ ਮੀਡੀਅਮ ਦੇ ਵਿੱਚ ਤੁਸੀਂ ਜਿਹੜਾ ਤੱਕ ਕੇ ਸੌਦਾ ਕਰਿਓ, ਇੱਕ ਆਈਡੀਆ ਰੱਖ ਕੇ ਜਿਹੜਾ ਮੀਡੀਅਮ ਦੇ ਵਿੱਚ ਸੌਦਾ ਕਰ ਸਕਦਾ ਕੋਈ ਵੀਰ। ਸਿੰਗਾਂ ਸੁੰਗਾਂ ਦੀ ਬਣਤਰ ਸੋਹਣੀ ਆ, ਬਿਲਕੁਲ ਗੁਲਾਈ ਦੇ ਵਿੱਚ ਆ ਸਿੰਘ। ਤੇ ਆਹ ਵੇਖੋ ਆਰਡਰ ਕੁਆਲਿਟੀ, ਆਹ ਦੇਖੋ ਜੀ, ਠੀਕ ਹੈ ਜੀ। ਸੋ ਥਣ ਭਾਂਡਾ ਬਹੁਤ ਵਧੀਆ, ਇੱਕ ਸਾਰ ਬਿਲਕੁਲ ਪੱਧਰ ਲੇਵਾ, ਕਿਸੇ ਪਾਸਿਓਂ ਕੋਈ ਬਾਈ ਦਾ ਜਾਂ ਕੋਈ ਸਾਈਡ ਦਾ ਕਿਸੇ ਤਰ੍ਹਾਂ ਦਾ ਕੋਈ ਰੌਲਾ ਨਹੀਂਗਾ, ਕੋਈ ਰੱਪਾ ਨਹੀਂਗਾ, ਇੱਕ ਸਾਰ ਲੇਵਾ। ਤੇ ਲੇਵਾ ਵੀ ਤਕਰੀਬਨ ਸੋਹਣਾ, ਜਿੰਨਾ ਦੋਸਤੋ ਅਗਾਂਹ ਨੂੰ ਓਨਾ ਹੀ ਪਛਾਣ ਨੂੰ ਬਣਾਇਆ। ਤੇ ਹੈ ਤਿਆਰੀ ਹੈ ਪ੍ਰੋਪਰ, ਠੀਕ ਹੈ ਜੀ। ਕੋਈ ਦੋ ਦਿਨ ਤੱਕ ਸੂ ਵੀ ਸਕਦੀ ਹੈ, ਕੋਈ ਤਿੰਨ ਦਿਨ ਵੀ ਕੱਢ ਸਕਦੀ ਆ। ਆਹ ਦੇਖੋ, ਠੀਕ ਆ ਬਈ, ਮਾਰ ਲਈਏ ਆਵਾਜ਼ ਕਿ ਆਪੇ ਮੁੜ ਆਊਗੀ?
ਬਸ ਚਲੋ।
ਠੀਕ ਆ, ਓਕੇ। ਗੁਰਵਿੰਦਰ ਕੀ ਮੁੱਲ ਰਹੂਗਾ ਇਹਦਾ?
ਇਹਦਾ ਵੀਰੇ ਪਚਾਸੀ ਹਜ਼ਾਰ ਕਰਦੇ।
ਪਚਾਸੀ।
ਹਾਂਜੀ, ਕੋਈ ਨਹੀਂ ਕਰ ਲਾਂਗੇ।
ਕੋਈ ਲੈਣ ਦੇਣ ਪਚਾਸੀ ਚੋਂ ਕਰ ਦਿਓ ਜੀ ਖੁੱਲ੍ਹਾ ਹੀ ਮਾਨਤਾਨ।
ਹੂੰ, ਕੋਈ ਨਹੀਂ ਕਰ ਦਾਂਗੇ।
ਠੀਕ ਹੈ ਭਰਾ, ਪਚਾਸੀ ਹਜ਼ਾਰ ਦੇ ਵਿੱਚੋਂ ਦੋਸਤੋ ਛੋੜ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਆ। ਬਸ ਅੱਜ ਭਲਕਾ ਦੋ ਦਿਨ ਕੱਢ ਵੀ ਸਕਦਾ ਪਸ਼ੂ, ਠੀਕ ਆ ਜੀ। ਕੋਈ ਸਫ਼ਰ 'ਚ ਜਾਂਦੇ ਆ, ਕੋਈ ਦੋ ਤਿੰਨ ਤਿੰਨ ਚਾਰ ਕੁ ਦਿਨ ਦਾ ਆਈਡੀਆ ਮੰਨ ਕੇ ਕੋਈ ਸੌਦਾ ਕਰ ਲਿਓ, ਠੀਕ ਆ। ਥਣ ਥੁਣ ਪੂਰਾ ਲੰਬਾਈ ਦੇ ਵਿੱਚ। ਅਗਲੀ ਜਿਹੜੀ ਆਪਣੇ ਕੋਲੇ ਇਹ ਆ ਗਈ ਹੈ ਝੋਟੀ ਮੱਝ ਆ ਗਈ ਹੈ ਜੀ।
ਹਾਂਜੀ, ਇਹ ਤਾਜੀ ਸੂਈ, ਇਹਨੂੰ ਅੱਜ ਦੂਜਾ ਦਿਨ ਇਹਨੂੰ ਵੀ ਸੂਈ ਨੂੰ।
ਗੁਰਵਿੰਦਰ ਇਹ ਵੀ ਤਾਜ਼ੀ ਸੂਈ ਹੈ ਨਾ? ਅੱਛਾ ਜੀ,
ਇਹਦੇ ਥੱਲੇ ਹੋਵੇਗਾ ਦਸ ਤੋਂ ਬਾਹਰ ਹੀ ਹੋਵੇਗਾ।
ਠੀਕ ਹੈ।
ਹਾਂਜੀ, ਅੱਜ ਦੂਜਾ ਦਿਨ ਹੈ।
ਦਿਨ ਦੂਜਾ ਹੀ ਅੱਜ। ਬੱਚਾ ਮਗਰ ਮੇਲ ਫੀਮੇਲ?
ਕੱਟਾ ਜੀ। ਨਹੀਂ ਮੇਲ ਕੱਟਾ ਜੀ।
ਕੱਟਾ ਹੈ, ਮੇਲ ਕਾਫ।
ਹਾਂਜੀ
ਲਓ ਜੀ ਦੂਜਾ ਦਿਨ ਆ ਦੋਸਤੋ, ਨਾੜੂ ਬਿਲਕੁਲ ਬੱਚੇ ਦੇ ਨਾਲ। ਆਹ ਦੇਖੋ, ਠੀਕ ਹੈ, ਠੀਕ ਹੈ ਜੀ। ਆਹ ਦੇਖੋ ਜੀ,
ਹਾਂਜੀ, ਇਹਦਾ ਗਿਆਰਾਂ ਕਿੱਲੋ ਮਤਲਬ ਬੌਲਾ ਤਿਆਰ ਆ ਜੀ, ਭਾਵੇਂ ਕੋਈ ਪੰਜ ਡੰਗ ਚ।
ਇਹ ਅੱਜ ਦੂਜੇ ਦਿਨ ਦੇ ਵਿੱਚ ਹੁਣ ਤਾਂ ਤੁਸੀਂ ਮਤਲਬ ਕਿ ਦੋ ਡੰਗ ਚਵਾਈ ਕੀਤੀ ਆ, ਦੋ ਦੇ ਵੀ ਚਾਰ ਡੰਗ ਹੋ ਗਏ, ਤਿੰਨ ਡੰਗ, ਤੇ ਕਿੰਨਾ ਕੁ ਗਿਆਰਾਂ ਕੁ ਲੀਟਰ ਬੋਲਾ।
ਹਾਂਜੀ ਹਾਂਜੀ ਹਾਂਜੀ, ਇਹੀ ਹੈ ਜੀ। ਪੂਰਾ ਤਿਆਰ ਆ ਜੀ ਗਿਆਰਾਂ ਕਿੱਲੋ।
ਅੱਛਾ, ਕਹਿਣ ਵਾਲੀ ਗੱਲ ਨਹੀਂ ਵੀ ਨਿਕਲਣਾ।
ਹੂੰ, ਨਹੀਂ ਨਹੀਂ ਜੀ, ਜਿਵੇਂ ਮਰਜ਼ੀ ਭਾਵੇਂ ਕੋਈ ਚਾਰ ਡੰਗ ਚੋ ਕੇ ਲੈ ਜੇ, ਕੋਈ ਪ੍ਰੋਬਲਮ ਨਹੀਂ ਆਪਾਂ ਨੂੰ ਵੀਰੇ।
ਠੀਕ ਹੈ, ਤੇ ਚਵਾ ਪਸਮਾ ਚੰਗਾ, ਭੂਰ ਛੱਟਾ ਤਾਂ ਨਹੀਂ ਕੋਈ ਉਨੀ ਇੱਕੀ?
ਬਹੁਤ ਵਧੀਆ ਜੀ। ਨਹੀਂ ਹੈਗਾ ਜੀ।
ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਸੂਆ ਦੂਜਾ ਹੀ ਹੈ ਨਾ ਜੀ, ਤੀਸਰਾ ਤੀਸਰਾ ਸੂਆ ਤੀਜਾ, ਠੀਕ ਆ ਜੀ।
ਦੂ ਨਹੀਂ, ਤੀਸਰਾ ਸੂਆ ਜੀ। ਹਾਂਜੀ,
ਦੋ ਦਿਨਾਂ ਦੀ ਸੂਈ ਆ ਦੋਸਤੋ, ਮੇਲ ਕਾਫ ਆ। ਦਸ ਗਿਆਰਾਂ ਗਿਆਰਾਂ ਲੀਟਰ ਜਿਹੜਾ ਬਿਲਕੁਲ ਬੌਲਾ, ਕਿਉਂਕਿ ਦੂਜੇ ਦਿਨ ਦੇ ਵਿੱਚ ਆ ਦੋਸਤੋ, ਦੂਜੇ ਦਿਨ ਦੇ ਵਿੱਚ ਮੰਨ ਲਿਓ ਤੇ ਬੌਲਾ ਜਿਹੜਾ ਦਸ ਗਿਆਰਾਂ ਲੀਟਰ ਬਿਲਕੁਲ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ। ਇੱਕ ਦੋਸਤੋ ਕੱਲੀ ਕਹਿਣ ਵਾਲੀ ਗੱਲ ਹੁੰਦੀ ਹੈ, ਇੱਕ ਹੁੰਦਾ ਵੀ ਆਪਦੀ ਨਿਰਖ ਪਰਖਾ ਤਸੱਲੀ ਕਰੋਗੇ।
ਬਿਲਕੁਲ ਖਾਲੀ ਕੀਤੀ ਹੋਈ ਹੈ, ਸਾਫ਼ ਹੋਈ ਆ, ਬੌਲੇ ਜੋ ਸਾਫ਼ ਆਈ ਹੁਣ ਇਹ ਮੰਨ ਲਓ ਕੀਤੀ ਹੋਈ ਆ ਪੂਰੀ ਆ।
ਅੱਛਾ ਜੀ, ਠੀਕ ਆ, ਬੌਲੇ ਤੋਂ ਸਾਫ਼ ਹੋ ਗਈ ਹੈ।
ਹਾਂ,
ਲਓ ਜੀ,
ਬਹਿ ਜਾਓ ਵੀਰੇ।
ਆਹ ਦੇਖੋ। ਸੋ ਕੱਦ ਕਾਠ ਦੀ ਜੇਕਰ ਦੋਸਤੋ ਗੱਲ ਕਰੀਏ, ਕੱਦ ਪੂਰੇ ਵੱਡੇ ਕੱਦ ਦੇ ਵਿੱਚ ਆ, ਹਾਈਟ ਚੰਗੀ ਆ। ਨਾਰਮਲੀ ਕਿ ਸੂਹ ਦੇ ਵਿੱਚ ਆਇਆ ਪਸ਼ੂ ਦੋ ਦਿਨ ਚਾਰ ਦਿਨ ਜਿਹੜਾ ਪਸ਼ੂ ਆਪਦੇ ਆਪ ਨੂੰ ਦੁਬਾਰਾ ਜਿਹੜਾ ਮੇਨਟੇਨ ਕਰਦਾ, ਉਹ ਤੁਸੀਂ ਇੱਕ ਆਈਡੀਆ ਰੱਖ ਲਿਓ, ਠੀਕ ਹੈ ਜੀ, ਕਿਉਂਕਿ ਦੋ ਕੁ ਦਿਨ ਦਾ ਹੀ ਸਮਾਂ ਹੋਇਆ ਸੂਈ ਨੂੰ ਤੇ ਦਸ ਗਿਆਰਾਂ ਲੀਟਰ ਜਿਹੜਾ ਬੌਲਾ ਬਿਲਕੁਲ ਹਾਜ਼ਰ ਆ। ਜਵਾਬ ਸਮਾ ਇੱਕ ਨੰਬਰ ਆ। ਕੋਈ ਆਪਦਾ ਵੀਰ ਦੋ ਟਾਈਮ ਚੋਲੇ, ਇੱਕ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਟਾਈਮ ਟੂ ਟਾਈਮ ਤੁਸੀਂ ਕੱਢਣਾ, ਆਪਣਾ ਹੱਕ ਸਮਝ ਕੇ ਤਸੱਲੀ ਤੁਸੀਂ ਕਰਨੀ ਆ, ਠੀਕ ਆ। ਤੇ ਬਾਕੀ ਹੈ ਪੂਰੇ ਵੱਡੇ ਕੱਦ ਦੀ ਆ, ਠੀਕ ਆ। ਮੱਝ ਮੇਲ ਕਾਫ ਆ ਥੱਲੇ। ਸੋ ਬਾਕੀ ਚਵਾਈ ਚੰਗੀ ਹੈ। ਨਾਰਮਲੀ ਚਵਾਈ ਦਾ ਪਸ਼ੂ ਜਿਹੜਾ ਦੋਸਤੋ ਬੈਸਟ ਹੋਣਾ ਚਾਹੀਦਾ। ਹਾਈਟ ਕੱਦ ਕਈ ਵਾਰ ਮੀਡੀਅਮ ਦਰਮਿਆਨੇ ਵੱਡੇ ਛੋਟੇ ਸਾਰੇ ਚੱਲ ਜਾਂਦੇ, ਪਰ ਚਵਾਈ ਦਾ ਪਸ਼ੂ ਜਿਹੜਾ ਬਿਲਕੁਲ ਬੈਸਟ ਹੋਣਾ ਚਾਹੀਦਾ, ਠੀਕ ਹੈ। ਠੀਕ ਆ ਗੁਰਵਿੰਦਰ, ਇਹ ਕਿੰਨੇ ਕੁ ਦੀ ਦੇ ਦਿਆਂਗੇ ਵੀਰ?
ਇਹ ਵੀਰੇ ਨੱਬੇ ਹਜ਼ਾਰ ਮੰਗਦੇ ਆਪਾਂ ਇਹਦਾ, ਕੋਈ ਨਹੀਂ ਕਰਦਾ ਮਾਨ ਤਾਂ।
ਹਾਂ, ਨੱਬੇ ਚੋਂ।
ਇਹ ਸਾਫ਼ ਕੀਤੀ ਹੋਈ ਹੈ, ਇਹ ਨਹੀਂ ਵੀ ਗੱਲ ਕਈ ਵਾਰ ਹੁੰਦਾ ਨਾ ਕੋਈ, ਕਿਉਂਕਿ ਦੂਜਾ ਦਿਨ ਇਹ ਸਾਫ਼ ਕੀਤੀ ਹੋਈ ਹੈ ਤੜਕੇ ਸਾਰੀ।
ਠੀਕ ਹੈ ਜੀ, ਬਿਲਕੁਲ।
ਹਾਂਜੀ,
ਇੱਕ ਤਾਂ ਦੋਸਤੋ ਬਿਲਕੁਲ ਇਸ ਘਰੋਂ ਟਾਈਮ ਤੇ ਟਾਈਮ ਜਿਹੜੀ ਚਵਾਈ ਹੁੰਦੀ ਆ। ਸੋ ਕਈ ਵਾਰ ਹੁੰਦਾ ਵੀ ਪਸ਼ੂ ਕੋਈ ਡੱਕਿਆ ਡਕਾਇਆ ਹੋਵੇ ਤਾਂ ਬੌਲੇ ਦਾ ਕੰਮ ਆ, ਠੀਕ ਆ ਜੀ।
ਇਹ ਆਪਣੇ ਵੱਲੋਂ ਕੋਈ ਕੋਈ ਵੀ ਆਵੇ ਵੀਰ ਨਾ।
ਇਸ ਕਰਕੇ ਪਸ਼ੂ ਜਿਹੜਾ ਪੂਰਾ ਸਫਾਈ ਕੀਤੀ ਆ, ਠੀਕ ਆ। ਦੁੱਧ ਵਾਲੇ ਪਾਸਿਓਂ ਕੋਈ ਦੂਜੇ ਤੀਜੇ ਚੌਥੇ ਤੀਜੇ ਡੰਗ ਦੇ ਦੌਰਾਨ ਜਿਹੜੀ ਆ ਬਿਲਕੁਲ ਦੁੱਧ ਬੌਲਿਓ, ਠੀਕ ਆ ਜੀ, ਖਾਲੀ ਕੀਤੀ ਆ, ਵੇਖੋ। ਠੀਕ ਆ ਗੁਰਵਿੰਦਰ ਵੀਰੇ, ਉਸ ਤੋਂ ਬਾਅਦ ਆਪਣੇ ਕੋਲ ਵਹਿੜਾਂ ਆ ਗਈਆਂ, ਤਿੰਨ ਹੀ ਵਹਿੜਾਂ ਨੇ, ਦੋ ਸੂਈਆਂ ਤੇ ਦੋ ਗੱਭਣ ਨੇ।
ਹਾਂਜੀ ਹਾਂਜੀ, ਤਿੰਨ ਆ ਜੀ, ਦੋ ਗੱਭਣਾ। ਹਾਂਜੀ, ਦੋ ਗੱਭਣਾ, ਇੱਕ ਸੂਈ ਹੋਈ ਹੈ।
ਅੱਛਾ ਜੀ, ਦੋ ਗੱਭਣ ਵਹਿੜਾਂ ਆ ਦੋਸਤੋ, ਇੱਕ ਬਿਲਕੁਲ ਸੂਈ ਆ, ਠੀਕ ਆ।
ਹਾਂਜੀ,
ਤੇ ਆਜੋ ਕਰਦੇ ਆ ਡਿਟੇਲ ਸਾਂਝੀ। ਪਹਿਲੇ ਨੰਬਰ ਤੋਂ ਇੱਥੋਂ ਹੀ ਆ ਜਾਈਏ ਜੀ।
ਠੀਕ ਹੈ।
ਹਾਂਜੀ, ਇਹ ਗੱਭਣ ਹੀ ਆ।
ਹਾਂਜੀ, ਇਹ ਗੱਭਣਾ ਜੀ।
ਲਓ ਜੀ, ਗੱਭਣ ਇਹ ਵੱਛੀ ਦੋਸਤੋ ਤੁਸੀਂ ਦੇਖ ਰਹੇ ਜੇ, ਕ੍ਰਾਸ ਪਣ ਦੇ ਵਿੱਚ ਆ, ਠੀਕ ਆ। ਇੱਕ ਸਾਹੀਵਾਲ ਤੇ ਨਾਰਮਲ ਇੱਕ ਐਚ ਐਫ ਦਾ ਜਿਹੜਾ ਕ੍ਰਾਸ ਹੈਗਾ। ਤੇ ਇਹਦਾ ਗੁਰਵਿੰਦਰ ਸੂਆ ਕਿੰਨਵਾਂ ਸੂੰਦੀ ਹੈ?
ਇਹ ਵੀਰੇ ਦੂਜਾ ਸੂਆ ਸੂਣਾ ਇਹਨੇ।
ਅੱਛਾ ਜੀ, ਦੂਜਾ ਸੂਆ ਸੂਣਾ, ਠੀਕ ਆ।
ਹਾਂਜੀ,
ਦਿਨ ਲੈਂਦੀ ਹੈ ਜੀ, ਹਨਾ,
ਹਜੇ ਅਜੇ ਲੈ ਜਾਊਗੀ ਹਫਤਾ ਜੇ।
ਹਫਤਾ।
ਹਾਂ, ਹਜੇ ਬਹੁਤ ਸੋਹਣਾ ਜੀ, ਥਣ ਤਾਂ ਬਹੁਤ ਵਧੀਆ।
ਬਾਕੀ ਥਣ ਥੁਣ ਪੂਰਾ ਮੱਝਾਂ ਵਾਲਾ ਹੈ ਨਾ। ਆ ਵੇਖੋ, ਇਹ ਥਣ ਤੁਹਾਨੂੰ ਬਹੁਤ ਵਧੀਆ ਦੋਸਤੋ, ਪੂਰਾ ਮੁੱਠੀ ਥਣ ਆ, ਠੀਕ ਆ। ਤੇ ਮੋਟਾ ਗੋਲ ਥਣ ਆ, ਚੌਂ ਬਿਲਕੁਲ ਗੁੱਠਾਂ ਤੇ ਇੱਕੋ ਜਿਹੇ ਥਣ ਆ ਦੋਸਤੋ, ਸਪੇਸ ਕਾਫੀ ਸੋਹਣੀ ਆਹ ਫੇਸ ਕੁਆਲਿਟੀ ਆ, ਠੀਕ ਆ। ਸੂਆ ਦੂਸਰਾ ਕੋਈ ਵੀਰ ਮੰਨ ਸਕਦਾ, ਠੀਕ ਆ ਜੀ। ਦਿਨ ਕੋਈ ਹਜੇ ਲੈ ਜੂਗੀ ਹਫਤਾ ਖੰਡ।
ਹਾਂਜੀ।
ਲਿਆਓ ਵੀ ਗੁਰਵਿੰਦਰ, ਖੋਲ ਕੇ ਤੋਰ ਦਈਏ ਵੀ। ਤੇ ਜਿੰਨੇ ਵੀ ਆ ਦੋਸਤੋ ਨਿੱਗਰ ਆ। ਨਾਰਮਲੀ ਜਦੋਂ ਇੱਕ ਸਾਹੀਵਾਲ ਦਾ ਕ੍ਰੋਸ ਪਾਣ ਆ ਜਾਂਦਾ ਬਰੀਡ ਦੇ ਵਿੱਚ ਤੇ ਕਿਤੇ ਨਾ ਕਿਤੇ ਪਸ਼ੂ ਜਿਹੜੇ ਆ ਕੋਈ ਲਿੱਸੇ ਫਿੱਕੇ ਨਹੀਂ ਮਿਲਦੇ, ਨਿੱਗਰ ਆ ਜਿੰਨੇ ਵੀ ਆ, ਠੀਕ ਆ। ਵੇਲ ਬੂਲ ਚੰਗੀ ਆ, ਨਿੱਗਰ ਆ, ਹਾਈਟ ਦੀ ਵੀ ਸੋਹਣੀ ਆ, ਠੀਕ ਆ। ਹਾਈਟ ਵੀ ਕੋਈ ਛੋਟੀ ਨਹੀਂ ਗੀ, ਮੀਡੀਅਮ ਤੋਂ ਪਲੱਸ ਕੋਈ ਵੀਰ ਮੰਨ ਸਕਦਾ। ਮੀਡੀਅਮ ਤਾਂ ਹੈਗੀ ਹੈਗੀ ਆ, ਮੀਡੀਅਮ ਤੋਂ ਜਿਹੜੀ ਪਲੱਸ ਵੱਲ ਨੂੰ ਜਾਂਦੀ ਹੈ, ਠੀਕ ਆ। ਬਾਕੀ ਹਵਾਨੇ ਦਾ ਸਾਈਜ਼, ਲੇਵਟੀ ਜਿਹੜੀ ਆ ਬਣਾਉਣੀ ਸ਼ੁਰੂ ਕੀਤੀ ਆ, ਪੰਜਾਂ ਸੱਤਾਂ ਦਿਨਾਂ ਦੇ ਵਿੱਚ ਪੂਰੀ ਤਿਆਰ ਕਰ ਲੂਗੀ ਆਪਣੇ ਆਪ ਨੂੰ। ਤੇ ਆਹ ਦੇਖੋ, ਹਾਂ ਤੁਰਦੀ ਹੈ ਜੀ।
ਨਾ।
ਸੋ ਘਰੇਲੂ ਰੱਖ, ਜਿਹੜੇ ਕਿਸੇ ਵੀਰ ਨੇ ਘਰੇਲੂ ਵੀ ਪਸ਼ੂ ਰੱਖਣਾ ਦੋਸਤੋ, ਕ੍ਰੋਸ ਪਾਣ ਦੇ ਵਿੱਚ ਪਸ਼ੂ ਬਹੁਤੇ ਵੀਰ ਲੱਭਦੇ ਆ, ਉਹਨਾਂ ਨੂੰ ਵੀ ਜਿਹੜੀ ਆ ਇਹ ਜਚੂਗੀ, ਠੀਕ ਆ। ਜਿੰਨੀ ਵੀ ਆ ਪ੍ਰੋਪਰ ਆ, ਬਲੈਕ ਰੰਗ ਵਧੇਰੇ ਆ ਜ਼ਿਆਦਾ, ਬਿਲਕੁਲ ਬਲੈਕ ਆ, ਸ਼ਾਈਨ ਸ਼ੂਨ ਪੂਰੀ ਆ ਤੇ ਚਮਕ ਦਮਕਾ ਪੂਰੀ, ਠੀਕ ਆ। ਥਣ ਪੂਰਾ ਮੁੱਠੀ ਆ, ਹੱਥੀ ਚਵਾਈ ਵਾਲਾ। ਮੋਸਟਲੀ ਜਿਹੜਾ ਥਣ ਆ ਦੋਸਤੋ ਲਾਈਕ ਕੀਤਾ ਜਾਂਦਾ, ਬਿਲਕੁਲ ਮੁੱਠੀ ਹੱਥੀ ਚਵਾਈ ਵਾਲਾ ਥਣ ਹੀ ਲਾਈਕ ਕੀਤਾ ਜਾਂਦਾ। ਉਹ ਥਣ ਜਿਹੜਾ ਦੋਸਤੋ ਉਸ ਕੁਆਲਿਟੀ ਦਾ ਥਣ ਆ ਇਸ ਬੈਡ ਦੇ। ਤੇ ਰੇਟ ਮੁੱਲ ਉਹ ਪੁੱਛ ਲੈਂਦੇ ਆ ਵੀਰ ਨੂੰ ਆਪਾਂ ਕਿੰਨਾ ਕੁ ਜਿਹੜਾ ਰਹੂਗਾ ਇਹਦਾ। ਗੁਰਵਿੰਦਰ, ਕਿੱਥੋਂ ਕੁ ਤੱਕ ਦੇ ਦਾਂਗੇ ਵੀਰ ਇਹ ਬੈਡ?
ਮੁੱਲ ਤਾਂ ਵੀਰੇ ਇਹਦਾ ਪਚਵੰਜਾ ਹਜ਼ਾਰ ਕਰਦੇ ਆ।
ਹਾਂ,
ਹਾਂਜੀ, ਕੋਈ ਮਾਣ ਤਾਨ ਥੋੜਾ ਹੀ ਹੋਊਗਾ, ਕੋਈ ਨਹੀਂ ਕਰ ਦਾਂਗੇ।
ਪਚਵੰਜਾ ਚੋਂ?
ਹਾਂਜੀ, ਪਚਵੰਜਾ।
ਠੀਕ ਹੈ ਜੀ, ਪਚਵੰਜਾ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਹਜੇ ਕੋਈ ਪੰਜ ਸੱਤ ਦਿਨ ਦਾ ਸਮਾਂ ਬਾਕੀ ਹੈ ਸੂਣ ਦੇ ਵਿੱਚ, ਠੀਕ ਆ।
ਵੈੜ ਬਹੁਤ ਸੋਹਣੀ ਹੈ ਜੀ।
ਤੇ ਵੈੜ ਸੋਹਣੀ ਆ, ਚੰਗੀ ਆ, ਬਿਲਕੁਲ ਨਵੀਂ ਆ ਤੇ ਐਕਟਿਵ ਆ ਪੂਰੀ, ਠੀਕ ਆ, ਪਸੰਦ ਆਊਗੀ। ਇਸ ਤੋਂ ਬਾਅਦ ਆਪਣੇ ਕੋਲ ਆ ਦੂਸਰੇ ਨੰਬਰ ਤੇ ਆ ਜਿਹੜੀ ਆ
ਹਾਂਜੀ, ਇਹ ਥੋੜੀ ਜਰਸੀ ਕ੍ਰਾਸ ਆ ਵੀਰੇ।
ਜਰਸੀ ਕ੍ਰੋਸ ਚ ਆ ਗਈ ਹੈ।
ਹਾਂਜੀ, ਅੱਛਾ।
ਰੰਗ ਇਹ ਵੀ ਬਿਲਕੁਲ ਇੱਕ ਹੀ ਆ, ਬਲੈਕ ਰੰਗ ਦੇ ਵਿੱਚ ਆ ਦੋਸਤੋ, ਬਿਲਕੁਲ ਛੋਟਾ ਜਿਹਾ ਫੇਸ ਕੁਆਲਿਟੀ ਜੇਕਰ ਵੇਖੀ, ਛੋਟੀ ਜਿਹੀ ਫੇਸ ਕੁਆਲਿਟੀ ਆ, ਕੰਨ ਕੁੰਨ ਬਿਲਕੁਲ ਛੋਟਾ ਜਿਹਾ।
ਹਾਂਜੀ, ਇਹ ਪਹਿਲਣ ਆ ਜੀ।
ਇਹ ਵੀ ਗੱਭਣੀ ਗੁਰਵਿੰਦਰ?
ਹਾਂਜੀ, ਇਹ ਗੱਭਣ ਆ, ਇਹ ਇਹ ਅਜੇ ਲੈਂਦੀ ਦਸ ਦਸ ਗਿਆਰਾਂ ਦਿਨ।
ਦਸ ਕੁ ਗਿਆਰਾਂ ਦਿਨ ਲੈਂਦੀ ਹੈ।
ਹਾਂਜੀ, ਇਹ ਪਹਿਲਣ ਹੀ ਸੂਣਾ ਹੈ ਵੀਰੇ।
ਠੀਕ ਹੈ ਜੀ, ਮੂੰਹ ਦੰਦਾਂ 'ਚ ਹੋਣੀ ਫਿਰ ਹੈ।
ਇਹ ਚੌ ਚੌਗੀ ਆ ਮੂੰਹ।
ਠੀਕ ਹੈ ਜੀ, ਚੌਗੀ ਆ, ਠੀਕ ਹੈ ਜੀ, ਚੌਗੀ ਆ ਮੂੰਹੋਂ ਤੇ ਰੰਗ ਬਿਲਕੁਲ ਇੱਕ ਹੀ ਆ ਦੋਸਤੋ, ਬਲੈਕ ਰੰਗ ਦੀ ਆ, ਨਵੀਂ ਵੱਛੀ ਆ, ਬਾਕੀ ਚਮਕ ਦਮਕ ਪੂਰੀ। ਤੇ ਆਹ ਵੇਖੋ,
ਲੈ।
ਜੇ ਗੁਰਵਿੰਦਰ ਸਿੰਘ ਨਾਰਮਲੀ ਇੱਕ ਐਚ ਐਫ ਦੀ ਬਰੀਡ ਹੁੰਦੀ ਤੇ ਐਡਾ ਥਣ ਨਹੀਂ ਸੀ ਹੋਣਾ ਜਿੱਡਾ ਵੇ ਪਹਿਲਣ ਵੱਛੀ ਨੇ ਕੱਢਿਆ।
ਹਾਂਜੀ ਹਾਂਜੀ,
ਤੇ ਬਿਲਕੁਲ ਛੋਟਾ ਜਿਹਾ ਫੇਸ ਆ ਦੋਸਤੋ, ਕੋਈ ਗਿੱਠ ਡੇਢ ਦੋ ਗਿੱਠਾਂ ਦਾ ਜਿਹੜਾ ਬਿਲਕੁਲ ਫੇਸ ਆ।
ਬਹੁਤ ਸੋਹਣੀ।
ਤੇ ਬੂਥੀ ਬਾਥੀ ਉਸੇ ਤਰ੍ਹਾਂ ਹੀ ਆ ਜਿੱਦਾਂ ਆਪਾਂ ਨਾਰਮਲੀ ਇੱਕ ਜਰਸੀ ਬਰੀਡ ਦੇਖਦੇ ਆ ਰੈੱਡ ਕਲਰ ਦੇ ਵਿੱਚ। ਇਹ ਬਲੈਕ ਰੰਗ ਆ, ਠੀਕ ਆ ਜੀ, ਰੰਗ ਬਲੈਕ ਆ। ਬਾਕੀ ਥਣ ਥੁਣ ਸ਼ੇਪ ਬਹੁਤ ਸੋਹਣੀ ਆ, ਲੰਬਾਈ ਦੇ ਵਿੱਚ ਪੂਰਾ ਲੰਬਾ ਥਣ ਆ, ਠੀਕ ਆ। ਇੱਕ ਉਂਗਲ ਉਂਗਲ ਜਿੱਡਾ ਜਿਹੜਾ ਲੰਬਾਈ ਦੇ ਵਿੱਚ ਥਣ ਆ। ਬਾਕੀ ਉਹ ਕੱਲੀ ਆ ਕਹਿਣ ਵਾਲੀ ਗੱਲ ਨਹੀਂ ਗੀ। ਆਹ ਤੁਹਾਨੂੰ ਦਿਖਾਉਣੇ ਆ, ਵੇਖੋ। ਠੀਕ ਆ। ਅੱਛਾ ਗੁਰਵਿੰਦਰ ਵੀਰ, ਇਹ ਕਿੱਥੋਂ ਤੱਕ ਦੇ ਦਾਂਗੇ ਇਹ ਬੈਡ?
ਇਹ ਵੀਰੇ ਮੁੱਲ ਤਾਂ ਪੰਜਾਹ ਹਜ਼ਾਰ ਕਰਦੇ ਆ, ਕੋਈ ਨਹੀਂ ਕਰ ਲਾਂਗੇ ਮਾਨਤਾਨ।
ਹਾਂ ਹਾਂ ਪੰਜਾਹ ਚੋਂ?
ਹਾਂਜੀ,
ਠੀਕ ਆ ਜੀ। ਸੋ ਪੰਜਾਹ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਵੀਰਾਂ ਦਾ ਵੀ ਕਰ ਦਿਆਂਗੇ, ਠੀਕ ਆ। ਸੋ ਕੋਈ ਵੀਰ ਕਾਲ ਕਰੇ, ਫੋਨ ਕਰੇ, ਠੀਕ ਆ ਜੀ, ਕੋਈ ਵਾਧਾ ਘਾਟਾ ਕੋਈ ਹੋਇਆ, ਕੋਈ ਗੁੰਜਾਇਸ਼ ਜਿੰਨੀ ਵੀ ਹੋਈ ਉਹ ਜ਼ਰੂਰ ਡਿਸਕਸ ਕਰ ਦਿੱਤੀ ਜਾਊਗੀ, ਠੀਕ ਆ। ਵੈਸੇ ਡਿਮਾਂਡ ਪੰਜਾਹ ਹਜ਼ਾਰ ਆ, ਮੌਕੇ ਤੇ ਜਿਹੜਾ ਕੋਈ ਵੀਰ ਲੈਣ ਦੇਣ ਕਰੂਗਾ।
ਹਜੇ ਵੀਰੇ ਗਿਆਰਾਂ ਦਿਨ ਮੰਨ ਲਓ ਪਏ ਆ ਇਹਦੇ ਸੂਣ ਚ।
ਦਸ ਗਿਆਰਾਂ ਕੁ ਦਿਨ, ਠੀਕ ਆ, ਠੀਕ ਆ।
ਹਾਂਜੀ, ਬਹੁਤ ਸੋਹਣਾ ਬਣਿਆ।
ਦਸ ਗਿਆਰਾਂ ਦਿਨ ਹਜੇ ਬਾਕੀ ਆ ਦੋਸਤੋ, ਪੈਂਡਿੰਗ ਆ।
ਹਾਂਜੀ
ਉਸ ਅਕੋਰਡਿੰਗ ਤੁਸੀਂ ਜਿਹੜਾ ਕਾਲ ਕਰ ਲਿਓ, ਉਸ ਅਕੋਰਡਿੰਗ ਜਿਹੜਾ ਤੁਸੀਂ ਫੋਨ ਕਰ ਲਿਓ। ਢਿੱਲ ਢੁੱਲ ਕਾਫੀ ਹੈ, ਲੇਵਾ ਪੂਰਾ ਲੇਵਟੀ ਬਣਾ ਲਊਗੀ, ਤਿਆਰ ਕਰੂਗੀ, ਅਜੇ ਦਿਨ ਹਜੇ ਪਏ ਆ। ਅਗਲੀ ਆਪਣੇ ਕੋਲ ਇਹ ਵੈੜ ਸੂਈ ਆ,
ਹਾਂਜੀ, ਇਹ ਵੈੜ ਸੂਈ ਹਾਂ, ਬੱਚਾ ਉਧਰ ਬੱਧਾ।
ਠੀਕ ਆ ਜੀ, ਕੋਈ ਗੱਲ ਨਹੀਂ, ਬੱਚਾ ਆਪਾਂ ਇੱਥੇ ਦਿਖਾ ਦਾਂਗੇ, ਕੋਈ ਗੱਲ।
ਆਹ ਕੋਈ ਨਹੀਂ।
ਤੇ ਗੁਰਵਿੰਦਰ, ਇਸ ਵੈੜ ਨੂੰ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ?
ਇਹਨੂੰ ਅੱਜ ਤੀਜਾ ਦਿਨ ਆ ਜੀ ਸੂਈ ਨੂੰ।
ਤੀਜਾ ਦਿਨ ਆ ਜੀ।
ਹਾਂਜੀ, ਬੱਚਾ ਮਗਰ ਇਹਦੇ।
ਲਓ ਜੀ, ਮਗਰ ਬੱਚਾ, ਤੀਜਾ ਦਿਨ ਹੈ ਦੋਸਤੋ, ਮਗਰ ਬੱਚਾ।
ਹਾਂਜੀ,
ਬੱਚਾ ਜਿਹੜਾ ਆਪਾਂ ਤੁਹਾਨੂੰ ਬਿਲਕੁਲ ਦਿਖਾ ਦਾਂਗੇ, ਇੱਕ ਵਾਰੀ ਵੈੜ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦਈਏ। ਅੱਜ ਤੀਜੇ ਦਿਨ ਦੇ ਵਿੱਚ ਆ। ਤੇ ਬੌਲਾ ਹੋਊਗਾ ਗੁਰਵਿੰਦਰ ਕਿੰਨਾ ਕਿਤੇ ਥੱਲੇ?
ਇਹਦੇ ਥੱਲੇ ਵੀਰ ਦਸ ਤੋਂ ਬਾਹਰ ਹੀ ਹੋਊਗਾ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਗਿਆਰਾਂ ਕਿਲੋ ਲਾ ਲਓ ਤੁਸੀਂ।
ਦਸ ਤੋਂ ਗਿਆਰਾਂ ਕਿਲੋ ਜਿਹੜਾ ਦੋਸਤੋ ਬੌਲਾ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਹਜੇ ਬੌਲਾ ਮੰਨ ਕੇ ਦਸ ਗਿਆਰਾਂ ਲੀਟਰ ਕੋਈ ਵੀਰ ਸੌਦਾ ਕਰ ਲੇ। ਤੇ ਵਜਨ ਵਜੂਦ ਵਾਲੀ ਆ, ਨਿੱਗਰ ਆ, ਜਿੰਨੀ ਵੀ ਆ ਨਿੱਗਰ ਆ ਪੂਰੀ, ਕੋਈ ਲੱਸੀ ਫਿੱਕੀ ਨਹੀਂ ਗੀ, ਨਿੱਗਰ ਆ, ਗੁਲਾਈ ਦੇ ਵਿੱਚ ਆ ਪੂਰੀ।
ਠੰਡੀ ਬੜੀ ਆ, ਠੰਡੀ ਬਹੁਤ ਆ,
ਥਣ ਥੁਣ ਵੀ ਪੂਰਾ ਐਨ ਮੁੱਠੀ ਹੱਥੀ ਚਵਾਈ ਵਾਲਾ ਥਣ ਲੱਗਾ, ਆਹ ਵੇਖੋ, ਠੀਕ ਆ।
ਠੰਡੀ ਪੂਰੀ ਹੈ।
ਬੱਚਾ ਮਗਰ ਮੇਲ ਕਾਫ ਹੈ।
ਹਾਂਜੀ,
ਲਓ ਜੀ, ਇਹ ਮਗਰ ਬੱਚਾ, ਆਹ ਦੇਖੋ, ਠੀਕ ਹੈ ਜੀ, ਆਹ ਲਓ, ਠੀਕ ਹੈ ਜੀ। ਅੱਛਾ ਗੁਰਵਿੰਦਰ ਵੀਰੇ ਆ ਜਾਓ, ਕਿੰਨਾ ਮੁੱਲ ਕਰਾਂਗੇ ਇਸ ਬੈਟ ਦਾ?
ਮੁੱਲ ਤਾਂ ਵੀਰ ਪੰਜਾਹ ਹੀ ਕਰਦੇ ਇਹਦਾ ਵੀ।
ਅੱਛਾ ਜੀ, ਪੰਜਾਹ ਦੇ ਵਿੱਚੋਂ ਛੋਟ ਛੱਪਾ।
ਹਾਂਜੀ, ਕਰ ਲਾਂਗੇ ਵੀਰੇ।
ਲਓ ਜੀ, ਪੰਜਾਹ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਬਾਕੀ ਥਣ ਥੁਣ ਕਿਸੇ ਪਾਸਿਓਂ ਨਹੀਂ ਗੀ, ਖੁੰਝੀ ਆ, ਵੇਖ ਸਕਦੇ ਹੋ, ਪੂਰਾ ਲੰਬਾਈ ਦੇ ਵਿੱਚ ਲੰਬਾ ਥਣ।
ਠੀਕ ਆ। ਤੇ ਇਹ ਤਿੰਨ ਵਹਿੜਾਂ ਸੀ ਦੋਸਤੋ ਅੱਜ ਵੀਰ ਗੁਰਵਿੰਦਰ ਹੋਣਾ ਦੇ ਕੋਲ, ਤੇ ਜਿਨ੍ਹਾਂ ਚੋਂ ਦੋ ਵਹਿੜਾਂ ਗੱਭਣ ਆ। ਜਿਹੜੇ ਵੀਰ ਨੂੰ ਗੱਭਣ ਚੱਲਦੀ ਆ ਕੋਈ ਪੰਜਾਂ ਪੰਜਾਂ ਸੱਤਾਂ ਦਸਾਂ ਦਸਾਂ ਦਿਨਾਂ ਦੀ, ਉਹ ਤੁਸੀਂ ਗੱਭਣ ਦਾ ਸੌਦਾ ਕਰ ਲਿਓ। ਇੱਕ ਵਹਿੜ ਜਿਹੜੀ ਬਿਲਕੁਲ ਤਾਜ਼ੀ ਸੂਈ ਸਵਾਈ ਆ, ਬੱਚਾ ਨਾਲ, ਤਸੱਲੀ ਕਰ ਸਕਦੇ ਜੇ ਬੌਲੇ ਤੇ ਚਵਾਈ ਕਰਕੇ। ਤੇ ਅੱਜ ਟੋਟਲ ਜਿਹੜੇ ਛੇ ਨਗ ਸੀ ਤੁਹਾਨੂੰ ਆਪਾਂ ਇਹੋ ਦਿਖਾਉਣੇ, ਠੀਕ ਆ। ਤਿੰਨ ਮੱਝਾਂ ਝੋਟੀਆਂ ਜਿਹੜੀਆਂ ਆਪਾਂ ਦਿਖਾਤੀਆਂ ਨੇ, ਸੋ ਇਹਨਾਂ ਦੀ ਡਿਟੇਲ ਵੀ ਲੈ ਲਈ ਆ ਵੀਰ ਤੋਂ। ਤੇ ਗੁਰਵਿੰਦਰ, ਇੱਕ ਨੰਬਰ ਆਪਣੇ ਜ਼ਰੂਰ ਬੋਲ ਦਈਏ ਵੀਰ।
ਸਤਾਨਵੇਂ ਅੱਠ ਉੱਨੀ ਪੈਂਹਠ ਚਾਰ ਸੌ ਬਵੰਜਾ, ਪਚਾਨਵੇਂ ਨੌ ਅਠਾਈ ਚੌਵੀ ਜ਼ੀਰੋ ਬੱਤੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਹਾਂ, ਦੋਵੇਂ ਆਪਣੇ ਕੋਲ ਹੀ ਹੈ।
ਇਹ ਦੋਵੇਂ ਨੰਬਰ ਆਪਣੇ ਕੋਲ ਹੀ ਹੈ ਨਾ? ਲਓ ਵੀ ਦੋਸਤੋ, ਇਹਨਾਂ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਨੰਬਰ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਈਦੇ ਆ ਹਰ ਵਾਰ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।